ਰਵਨੀਤ ਬਿੱਟੂ ਦਾ ਬਹੁਤ ਵੱਡਾ ਬਿਆਨ ਆ ਗਿਆ ਬਿਕਰਮ ਮਜੀਠੀਆ ਨੂੰ ਲੈ ਕੇ। ਉਹ ਕਈ ਬਹੁਤ ਵੱਡੀਆਂ ਗੱਲਾਂ ਕਹਿ ਦਿੱਤੀਆਂ ਵੀ ਜਿਹੜਾ ਕਿ ਤੁਸੀਂ ਬਿਕਰਮ ਮਜੀਠੀਏ ਤੇ ਜੋ 12 ਸਾਲ ਹੋ ਗਏ, ਹਰ ਵਾਰ ਪਰਚੇ ਪੈਂਦੇ ਹੀ ਆਉਂਦੇ ਆ, ਤੇ ਪਰ ਹੁਣ ਜਿਹੜਾ ਕਿ ਤੁਸੀਂ ਬਿਕਰਮ ਮਜੀਠੀਏ ਨੂੰ ਪਹਿਲਾਂ ਕਿਹਾ ਜਾਂਦਾ ਵੀ ਨਸ਼ੇ ਦਾ ਕੇਸ ਦਾ ਇੱਕ ਮਾਮਲਾ ਦਰਜ ਹੁੰਦਾ, ਤੇ ਪਰ ਹੁਣ ਜਿਹੜਾ ਕਿ ਡੀਏ ਦਾ, ਤਾਂ ਇਹ ਕਈ ਗੱਲਾਂ ਕਹਿ ਦਿੱਤੀਆਂ ਵੱਡੀਆਂ ਵੱਡੀਆਂ। ਪਹਿਲਾਂ ਤੁਹਾਨੂੰ ਖਬਰ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਰਵਨੀਤ ਬਿੱਟੂ ਦਾ ਕੀ ਕਹਿਣਾ ਸੀਐਮ Bhagwant Maan ਨੂੰ, ਪਹਿਲਾਂ ਸੁਣੋ ਖਬਰ, ਫਿਰ ਕਰਦੇ ਹਾਂ।
ਦੇਖੋ, ਮੈਂ ਅੱਜ ਹੁਣੀ ਇੱਕ ਤਾਂ ਚੀਫ ਮਿਨਿਸਟਰ Bhagwant Maan ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਜਿਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਂ ਦਾ। ਭਗਵੰਤ ਮਾਨ ਸਾਹਿਬ, ਗੱਲ ਸੁਣ ਲਓ ਇੱਕ, ਮੈਂ ਉਦੋਂ ਵੀ ਬਿਆਨ ਦਿੱਤਾ ਸੀ, ਅੱਜ ਵੀ ਕਹਿਣਾ। ਅੱਜ ਮਜੀਠੀਏ ਦੇ ਵਕੀਲ, ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਤਾਰਾ ਮਾਰਦੇ ਫਿਰਦੇ ਆ। ਅੱਜ ਹੁੱਬ ਹੁੱਬ ਕੇ ਉਹ ਪ੍ਰੈਸ ਕਾਨਫਰੰਸਾਂ ਰੋਜ਼ ਕਰ ਰਹੇ ਆ। ਕਿਉਂ? ਕਿਉਂਕਿ ਭਗਵੰਤ ਮਾਨ ਸਿਆਂ ਤੈਂ, ਤੁਸੀਂ ਉਹਨਾਂ ਨੂੰ ਨਸ਼ੇ ਦੇ ਪਿੱਛੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ। 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉੱਤੇ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ। 12 ਸਾਲ ਬਾਅਦ ਤੁਸੀਂ ਉਹਤੇ ਡੀਏ ਦਾ ਕੇਸ ਪਾ ਕੇ ਮਜੀਠੀਏ ਨੂੰ ਜੇਲ੍ਹ ਭੇਜਿਆ, ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ। ਇਹ ਦੇਣਾ ਪਊ, ਦੇਣਾ ਪਊ ਭਗਵੰਤ ਮਾਨ ਸਿਆਂ। ਜਿਹੜੇ ਉਸ ਵੇਲੇ ਮਾਵਾਂ ਵਿਧਵਾਵਾਂ ਹੋਈਆਂ, ਜਿਨ੍ਹਾਂ ਦੇ ਸਿਰਾਂ ਚਿੱਟੀਆਂ ਚੁੰਨੀਆਂ ਏ, ਜਿਨ੍ਹਾਂ ਦੇ ਸਿਰਾਂ ਤੋਂ ਬਾਪ ਦਾ ਸਾਇਆ ਚਲਾ ਗਿਆ, ਤੁਸੀਂ ਗੱਲ ਕਰੋਗੇ? ਕਮਜ਼ੋਰ ਬੰਦਾ ਤੂੰ, ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਫ ਮਿਨਿਸਟਰ ਮਿਲਿਆ ਪੰਜਾਬ ਨੂੰ, ਕਦੇ ਮਿਲਿਆ ਨਹੀਂ ਹੋਣਾ। ਜ਼ਮੀਨ ਦੀ ਗੱਲ ਤਾਂ ਬਾਅਦ ਕਰਾਂਗੇ, ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਖੋਹਣ ਲੱਗਿਆ, ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ, ਸੁਦਾਗਰ ਨਸ਼ੇ ਦਾ, ਉਹਦੇ ਨਾਲ ਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ, ਜਿਨ੍ਹਾਂ ਦੇ ਨਾਂ ਸੀ, ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ, ਸਭ ਨੂੰ ਬਾਹਰ ਕੱਢ ਕੇ ਰੱਖਤਾ। ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ, ਜਿਨ੍ਹਾਂ ਦੇ ਨਾਂ ਆਏ ਸੀ, ਅੱਜ ਉਹ ਸਾਰੇ ਬੜੇ ਤੋਂ ਬੜੇ ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ? ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹ ਸਾਰੇ ਉਹੀ ਸੀ ਜਿਹੜੇ ਵਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਕਿ ਸਾਰਾ ਧੰਦਾ ਕਰਦੇ ਸੀ, ਤੇ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ, ਜਿਗਰੀ ਦੋਸਤ ਬਣਾਏ, ਉਹੀ ਮਜੀਠੀਏ ਦੇ ਜਿਹੜੇ ਗੱਡੀਆਂ 'ਚ ਫਿਰਦੇ ਸੀ। ਅੱਜ ਉਹ ਸਾਰੇ ਚੌਂਕ 'ਚ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ। ਤੁਹਾਨੂੰ ਪਤਾ ਉਹਨਾਂ ਦੇ ਨਾਂ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਿਆਇਤ ਦਿੱਤੀ ਹੈ, ਇਹ ਖੁੱਲ੍ਹ ਦਿੱਤੀ ਹੈ। ਅੱਜ ਮਜੀਠੀਆ ਜੇਲ੍ਹ 'ਚ ਗਿਆ ਤਾਂ ਉਹ ਜਾਇਦਾਦ ਦੇ ਕੇਸ 'ਚ, ਆਮਦਨ ਘੱਟ ਆ, ਜਾਇਦਾਦ ਜ਼ਿਆਦਾ, ਇਹ ਕੇਸ 'ਚ ਗਿਆ, ਡੀਏ ਦੇ ਕੇਸ 'ਚ। ਤੁਸੀਂ ਇਹ ਕਲੰਕ, ਇਹ ਕਲੰਕ ਸੀ ਜਿਹੜਾ, ਉਹ ਕਲੰਕ ਧੋਤਾ। ਇਸ ਕਰਕੇ ਹਿਸਾਬ ਤੁਹਾਡੇ ਕਰਾਂਗੇ। ਇਹ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ, ਜਿਹੜੀ ਨੌਜਵਾਨੀ ਬਰਬਾਦ ਹੋਈ, ਉਹ ਹਿਸਾਬ ਮੈਂ ਕਰੂੰਗਾ।
ਹਾਂਜੀ, ਇਹ ਰਵਨੀਤ ਬਿੱਟੂ ਸੀ, ਜਿਹੜਾ ਕਿ ਜੋ ਇੱਕ ਪਹਿਲਾਂ ਇਹ ਬਈ ਕਾਂਗਰਸ ਦੇ ਵਿੱਚ ਸੀ, ਹੁਣ ਬੀਜੇਪੀ ਦੇ ਵਿੱਚ ਆ। ਇਹ ਸੈਂਦਾ ਜੋ ਭਾਜਪਾ ਦੇ ਵਿੱਚ ਆ ਹੁਣ। ਤੇ ਪਰ ਹੁਣ ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜਾ ਸੀਐਮ Bhagwant Maan ਆ, ਜਿਹੜੇ ਕਿ ਪਹਿਲਾਂ ਦੋਸ਼ ਲੱਗਦੇ ਆ ਨਸ਼ੇ ਦੇ, ਬਿਕਰਮ ਮਜੀਠੀਆ ਡਰੱਗਸ ਵੇਚਦਾ ਜੀ, ਚਿੱਟਾ ਵੇਚਦਾ ਜੀ, ਇਹ ਕਰਦਾ ਜੀ। ਤੇ ਹੁਣ ਜਿਹੜਾ ਕਿ ਬਈ ਸੀਐਮ Bhagwant Maan ਨੂੰ ਸਾਹਮਣੇ ਆ ਕੇ ਵੱਡੇ ਬਿਆਨ ਕਹਤੇ ਆ, ਕੈਮਰੇ ਸਾਹਮਣੇ ਆ ਕੇ ਇਹਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜੇ ਇਹਦੇ ਨਾਲ ਨਸ਼ਾ ਤਸਕਰੀ, ਜਿਹੜੇ ਤੁਸੀਂ ਕਹਿੰਦੇ ਆ ਵੀ ਬਿਕਰਮ ਮਜੀਠੀਆ ਨਾਲ ਹੁਣ ਤੱਕ ਰਹਿੰਦੇ ਆ ਇਹ ਲੋਕ ਤੇ ਮੀਡੀਆ ਦੇ ਵਿੱਚ ਹੁਣ ਬਿਆਨ ਦੇ ਰਹੇ ਆ, ਉਹ ਲੋਕ ਪਹਿਲਾਂ ਇਹਨਾਂ ਦੇ ਸਾਥ ਦੇ ਰਹੇ ਸੀ, ਹੁਣ ਤੁਹਾਡੇ ਬੰਨੀ ਹੋ ਗਏ, ਕਹਿਣ ਦਾ ਮਤਲਬ ਤੁਹਾਡੇ ਚਮਚੇ ਬਣ ਗਏ, ਤੁਹਾਡੇ ਵੱਲ ਹੋ ਗਏ। ਤਾਂ ਇਹ ਮੀਡੀਆ ਦੇ ਵਿੱਚ ਹੁਣ ਆ ਕੇ ਬਿਆਨ ਦੇ ਰਿਹਾ। ਤੇ ਬਿਕਰਮ ਮਜੀਠੀਏ ਦੇ ਉੱਤੇ ਪਹਿਲਾਂ ਨਸ਼ੇ ਦੇ ਦੋਸ਼ ਲੱਗਦੇ ਆ, ਬਾਅਦ ਦੇ ਵਿੱਚ ਜਿਹੜਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਦੇ ਦੋਸ਼, ਵੀ ਜਿੰਨੀ ਆਮਦਨ ਆ ਉਦੋਂ ਵੱਧ ਆਮਦਨ ਦੇ ਦੋਸ਼ ਲੱਗਦੇ ਆ 540 ਕਰੋੜ ਦੇ, ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ। ਤਾਂ ਇਹਦੇ ਵਿੱਚ ਹੁਣ ਗੱਲ ਕਰੀਏ ਜੇ ਆਪਾਂ ਨਸ਼ਾ ਤਸਕਰਾਂ ਦੀ, ਇਹਦੇ ਵਿੱਚ ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਧ ਯੋਗਦਾਨ ਸੀਐਮ Bhagwant Maan ਦਾ ਹੀ ਆ। ਜਿਹੜੇ ਵੱਡੇ ਵੱਡੇ ਅਫਸਰ, ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਤਾਂ ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਇਹੀ ਹੈ। ਇਹ ਹੀ ਨਿਭਾਉਣ ਵਾਲੇ ਆ ਤੇ ਇਹ ਹੀ ਲੋਕਾਂ ਨਾਲ ਮਿਲ ਕੇ ਜਿਹੜੇ ਕਿ ਇੰਨੇ ਨੌਜਵਾਨ ਸਾਡੇ ਮਰੇ ਆ ਪੰਜਾਬ 'ਚ, ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀ। ਤਾਂ ਇਹਦੇ ਤੇ ਬਈ ਬਹੁਤ ਵੱਡਾ ਬਿਆਨ ਆਇਆ। ਰਵਨੀਤ ਬਿੱਟੂ ਦਾ ਕਹਿਣਾ ਹੁਣ ਇਹੀ ਆ ਵੀ ਤੁਹਾਡੇ ਨਾਲ ਸਵਾ ਹਿਸਾਬ ਕਿਤਾਬ ਕਰਾਂਗੇ, ਇਹ ਕਹਿਣਾ ਰਵਨੀਤ ਬਿੱਟੂ ਦਾ। ਤੇ ਪਰ ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਜੋ ਵੀ ਬਿਕਰਮ ਮਜੀਠੀਆ ਤੇ ਇੱਕ ਐਕਸ਼ਨ ਹੁੰਦਾ ਸੀਐਮ Bhagwant Maan ਦਾ, ਪਹਿਲਾਂ ਉਹਨੂੰ 7 ਦਿਨ ਰਿਮਾਂਡ ਤੇ ਰੱਖਿਆ ਜਾਂਦਾ, ਬਾਅਦ ਦੇ ਵਿੱਚ 4 ਦਿਨਾਂ ਦਾ ਮਿਲਦਾ, ਬਾਅਦ ਦੇ ਵਿੱਚ ਨਾਭਾ ਜੇਲ੍ਹ ਭੇਜਿਆ ਜਾਂਦਾ। ਹੁਣ ਦੱਸਿਆ ਜੋ ਉਹਨਾਂ ਦੇ ਵਕੀਲ ਦਾ ਕਹਿਣਾ, ਜੋ ਖਾਲੀ ਵਕੀਲ ਦਾ ਇਹ ਹੈਗਾ ਵੀ ਜਿਹੜਾ ਕਿ ਬਿਕਰਮ ਮਜੀਠੀਆ ਬੈਰਕ ਬਦਲਣ ਨੂੰ ਕਹਿ ਰਿਹਾ, ਕਿਉਂਕਿ ਜਿਹਦੇ ਵਿੱਚ ਉਹਦੇ ਨਾਲ ਇੱਕ ਕੈਦੀ ਬੰਦ, ਜਿਹੜੇ ਖੁੰਖਾਰ ਕੈਦੀ, ਜਿਹੜੇ ਕਿ ਮੌਤ ਦੀ ਸਜ਼ਾ ਸੁਣਾਈ ਹੋਈ ਹੈ ਜਿਹੜਿਆਂ ਨੂੰ, ਉਹਨਾਂ ਨੂੰ ਉਹਦੇ ਵਿੱਚ ਬੈਰਕ ਦੇ ਵਿੱਚ ਦੋ ਕੈਦੀ ਖਤਰਨਾਕ ਬੰਦ ਆ, ਇੱਕ ਇਹ ਔਰੰਜ ਕੈਟਾਗਰੀ ਚੋਂ ਆਉਂਦੇ ਆ, ਉਹਨਾਂ ਨੂੰ ਅਲੱਗ ਬੈਰਕ ਦੇ ਵਿੱਚ ਰੱਖਿਆ ਜਾਵੇ, ਇਹ ਵਕੀਲ ਦਾ ਕਹਿਣਾ। ਫਿਰ ਕਈ ਖਬਰਾਂ ਹੋਰ ਆਉਂਦੀਆਂ, ਬਿਕਰਮ ਮਜੀਠੀਆ ਏਸੀ ਮੰਗਦਾ ਜੀ, ਗਰਮੀ ਲੱਗਦੀ ਹੈ ਜੀ, ਸਿਰਹਾਣਾ ਮੰਗਦਾ ਜੀ, ਉਹ ਇਹ ਹੈ ਜੀ, ਉਹ ਆ। ਕਈ ਖਬਰਾਂ ਹੋਰ ਵੀ ਹੁੰਦੀਆਂ। ਪਰ ਜਿਹੜਾ ਬਈ ਸੀਐਮ Bhagwant Maan ਦਾ ਐਕਸ਼ਨ ਹੁੰਦੇ, ਇਸ ਪਰਿਵਾਰ ਦਾ ਹੁਣ ਕਹਿਣਾ ਕੀ ਸੀ? ਇਹਨਾਂ ਨੇ ਕਿਹਾ ਵੀ ਸਾਡੇ ਨਾਲ ਹੀ ਧੱਕੇ ਕਰਦੀ ਹੈ ਸਰਕਾਰ, ਸੀਐਮ Bhagwant Maan। ਵਿਜੀਲੈਂਸ ਦੀ ਰੇਡ ਪੈਂਦੀ ਹੈ ਉਹਨਾਂ ਦੇ ਘਰ, ਸਿੰਪਲ ਵਰਦੀ ਦੇ ਵਿੱਚ ਹੁੰਦੇ, ਇਹ ਕਹਿੰਦੇ ਸਾਡੇ ਨਾਲ ਧੱਕਾ ਹੁੰਦਾ ਜੀ। ਜੋ ਇਹਨਾਂ ਦੀ ਪਤਨੀ ਵੱਲੋਂ ਕਿਹਾ ਗਿਆ, ਬਿਕਰਮ ਮਜੀਠੀਆ ਵੱਲੋਂ ਕਿਹਾ ਗਿਆ ਵੀ ਜੀ ਸਿੰਪਲ ਵਰਦੀ ਚ ਆਏ ਵਿਜੀਲੈਂਸ ਵਾਲੇ, ਸਾਡੇ ਘਰੇ ਸ਼ਰੇਆਮ ਵੜ ਗਏ। ਪਹਿਲਾ ਨੰਬਰ ਵਿਜੀਲੈਂਸ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ, ਜਦੋਂ ਸੀਆਈਡੀ ਆਉਂਦੀ ਆ, ਸੀਆਈਡੀ ਪੱਕੇ ਤੌਰ ਤੇ ਹੁੰਦੀ ਆ, ਪੱਕੇ ਪੈਰੀ ਬੰਦਾ ਚੱਕਦੀ ਆ। ਇਹ ਸੀਐਮ Bhagwant Maan ਦਾ ਵੀ ਕਹਿਣਾ। ਸੀਐਮ Bhagwant Maan ਨੇ ਇਹ ਵੀ ਕਿਹਾ ਵੀ ਜਿਹੜੇ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਬੋਲਣ ਵਾਲੇ ਆ, ਜਿਵੇਂ ਸੁਖਪਾਲ ਖਹਿਰਾ, ਰਵਨੀਤ ਬਿੱਟੂ, ਪ੍ਰਤਾਪ ਬਾਜਵਾ ਤੇ ਕੈਪਟਨ ਅਮਰਿੰਦਰ ਸਿੰਘ ਤੇ ਕਈ ਜਣਿਆਂ ਦੇ ਤੇ ਚਰਨਜੀਤ ਚੰਨੀ, ਕਈ ਜਣਿਆਂ ਦੇ ਨਾਮ ਲਿਆ ਵੀ ਸਾਰਿਆਂ ਨੂੰ ਪੱਕੇ ਪੈਰੀ ਇਹਨਾਂ ਤੇ ਕਾਰਵਾਈ ਹੋਊਗੀ, ਸਾਰੇ ਹੀ ਜਾਣਗੇ ਜੇਲ੍ਹ ਦੇ ਵਿੱਚ। ਇਹ ਵੀ ਕਿਹਾ ਸੀਐਮ Bhagwant Maan ਨੇ।